ਰਿਹਾ ਕਿ ਇਹਨਾਂ ਨੇ ਲੋਕਾਂ ਦੇ ਪੁੱਤ ਮਾਰੇ ਆ ਤੇ ਹੁਣ ਜਦੋਂ ਆਪਦੇ ਵਾਰੀ ਅੰਦਰ ਹੁੰਦਾਗਾ ਤੇ ਚੀਕਾਂ ਮਾਰਦਾ ਤੇ ਬਾਦਲ ਪਰਿਵਾਰ ਵੀ ਚੀਕਾਂ ਮਾਰਦਾ, ਕਦੇ ਉਹਨੂੰ ਮਿਲਣ ਜਾਂਦੇ ਆ, ਸਾਨੂੰ ਮਿਲਣ ਨਹੀਂ ਦਿੰਦਾ, ਸਾਰਾ ਲੁੰਗ ਲਾਣਾ ਇਕੱਠਾ ਹੋ ਕੇ ਤੁਰ ਪੈਂਦਾਗਾ। ਜਦੋਂ ਇੱਥੇ ਹੋਰ ਵੀ ਬੜੇ ਜੱਦੀ ਸਰਦਾਰ ਨੇ ਜਿਹਦੇ ਕੋਲੇ ਪੰਦਰਾਂ ਪੰਦਰਾਂ ਸੌ ਕਿੱਲਾ ਹੈਗਾ ਜ਼ਮੀਨ ਦਾ, ਪਰ ਉਹਨਾਂ ਦੇ ਕੋਲ ਇੰਨੀ ਜਾਇਦਾਦ ਮੈਂ ਨਹੀਂ ਦੇਖੀ, ਮੈਂ ਨਹੀਂ ਸੁਣੀ ਅੱਜ ਤੱਕ। ਤੇ ਇਹ ਮਜੀਠੀ ਨੂੰ ਆਉਣ ਵਾਲੇ ਦਿਨਾਂ ਦੇ ਵਿੱਚ ਹੋ ਸਕਦਾ ਕਿ ਹੁਣ ਜਿਹੜਾ ਕਿ ਪੱਕੇ ਪੈਰੀ ਜਿਹੜਾ ਭਗਵੰਤ ਮਾਨ ਨੇ ਹੱਥ ਪਾਇਆ। ਆਪਾਂ ਅੱਜ ਇਸ ਗੱਲਬਾਤ ਦੇ ਵਿੱਚ ਤਮਾਮ ਮੁੱਦਿਆਂ ਉੱਤੇ ਜਿਹੜਾ ਤੁਹਾਨੂੰ ਜਾਣਕਾਰੀ ਦੇਣੀ ਆ ਕਿ ਕਿੱਥੇ ਕੀ ਹੋ ਰਿਹਾ ਤੇ ਜਿਹੜੀ ਕਿ ਬੜੇ ਸਮਝਣ ਵਾਲੇ ਤੇ ਬੜੇ ਗੰਭੀਰ ਮੁੱਦੇ ਨੇ। ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ ਤੇ ਸਕਿਪ ਨਹੀਂ ਕਰਨਾ, ਵੀਡੀਓ ਜ਼ਰੂਰ ਦੇਖ ਲਿਓ ਸਾਰੀ। ਚੰਗੀ ਲੱਗੀ ਸ਼ੇਅਰ ਕਰ ਦਿਓ, ਲਾਈਕ ਕਰ ਦਿਓ, ਜੇ ਨਾ ਚੰਗੀ ਲੱਗੀ ਡਿਲੀਟ ਕਰ ਦਿਓ, ਕਿਉਂਕਿ ਇਹਦੇ ਵਿੱਚ ਆਪਾਂ ਕਈ ਮੁੱਦੇ ਉਭਾਰਨੇ ਆ। ਮੁੱਦੇ ਸਾਰੇ ਜੁੜੇ ਆ ਪੰਜਾਬ ਦੇ ਨਾਲ ਤੇ ਪੰਜਾਬ ਤੋਂ ਕੁਝ ਬਾਹਰ ਵੀ ਆ। ਤੇ ਤਮਾਮ ਗੱਲਾਂ ਦੇ ਨਾਲ ਆਪਾਂ ਗੱਲਬਾਤ ਸ਼ੁਰੂ ਕਰਦੇ ਆ। ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿਉਂਕਿ ਜੋ ਅੱਜ ਜੇ ਆਪਾਂ ਦੇਖ ਲਈਏ ਕਿ ਪੰਜਾਬ ਦੀ ਰਾਜਨੀਤੀ ਤੇ ਜਾਂ ਪੰਜਾਬ ਦੇ ਹਾਲਾਤ, ਪਹਿਲਾਂ ਆਪਾਂ ਉਸ ਵੱਲ ਵੀ ਜਿਹੜਾ ਬਾਅਦ ਦੇ ਵਿੱਚ ਆਉਣੇ ਆ ਕਿ ਪੰਜਾਬ ਦੇ ਵਿੱਚ ਕਿੱਥੇ ਕੀ ਹੋ ਰਿਹਾ ਤੇ ਕਿਵੇਂ ਹੋ ਰਿਹਾ। ਉਸ ਤੋਂ ਪਹਿਲਾਂ ਸਭ ਤੋਂ ਪਹਿਲਾਂ ਇੱਕ ਜਿਹੜੀ ਵੱਡੀ ਖਬਰ ਬਣੀ ਆ, ਜਿਹੜੀ ਕਿ ਬੜੀ ਵਾਇਰਲ ਹੋ ਰਹੀ ਆ, ਅਮਰੀਕਾ ਦੇ ਵਿੱਚ ਇੱਕ ਪੰਜਾਬੀ ਨੌਜਵਾਨ, ਦੋ ਸਕੇ ਭਰਾ ਜਿਹੜੇ ਸੀ, ਹਰਜਿੰਦਰ ਸਿੰਘ ਤੇ ਉਹਦਾ ਛੋਟਾ ਭਰਾ ਜਿਹੜਾ ਪੰਜਾਬ ਦੇ ਵਾਸੀ ਆ, ਤੇ ਉੱਥੇ ਇੱਕ ਟਰੱਕ ਡਰਾਈਵਰ ਜਿਹੜੇ ਕਿ ਚਲਾਉਂਦੇ ਸੀ। ਜਦੋਂ ਯੂ ਟਰਨ ਲੈਂਦੇ ਹੋਏ ਟਰੱਕ ਡਰਾਈਵਰ ਵੱਲੋਂ ਜਿਹੜਾ ਕਿ ਪਿੱਛੋਂ ਆ ਰਹੀ ਗੱਡੀ ਦੇ ਉੱਪਰ ਜਿਹੜਾ ਜਿਹੜਾ ਟਰੱਕ ਚੜ੍ਹਾ ਦਿੱਤਾ ਜਾਂਦਾ, ਜਿਹੜਾ ਕਿ ਤਿੰਨ ਜੀਆਂ ਦੀ ਮੌਤ ਹੋ ਜਾਂਦੀ ਹੈ, ਇੱਕ ਲੇਡੀਜ਼ ਆ, ਇੱਕ ਸ਼ਾਇਦ ਨੌਜਵਾਨ ਬੱਚਾ ਤੇ ਇੱਕ ਹੋਰ ਆਦਮੀ ਆ। ਇਹ ਦੋ ਹਜ਼ਾਰ ਅਠਾਰਾਂ ਦੀ ਜਿਹੜੀ ਗੱਲ ਦੱਸੀ ਜਾ ਰਹੀ ਆ। ਤੇ ਹੁਣ ਜਾ ਕੇ ਜਿਹੜਾ ਰੌਲਾ ਪਿਆ, ਕਿਉਂ ਪਤਾ ਲੱਗਿਆ ਕਿ ਅਮਰੀਕਾ ਦੇ ਵਿੱਚ ਉਸ ਮੁੰਡੇ ਨੂੰ ਇਹ ਕਿਹਾ ਜਾ ਰਿਹਾ, ਕੋਈ ਕਹਿੰਦਾ ਜੀ ਉਹਨੂੰ ਪੰਤਾਲੀ ਸਾਲ ਦੀ ਸਜ਼ਾ ਹੋ ਰਹੀ ਆ, ਕੋਈ ਕਹਿ ਰਿਹਾ ਜੀ ਪੰਜਾਹ ਸਾਲ ਦੀ ਸਜ਼ਾ ਹੋ ਰਹੀ ਆ। ਇਹ ਤਾਂ ਨਹੀਂ ਪਤਾ ਜੀ ਕਿੰਨੇ ਦੀ ਸਜ਼ਾ ਹੋ ਰਹੀ ਆ, ਕਿੰਨੇ ਸਾਲ ਦੀ ਸਜ਼ਾ ਨਹੀਂ ਹੋ ਰਹੀ। ਪਰ ਟਰੱਕ ਚਲਾਉਂਦਾ ਸੀ, ਪੇਟ ਭਰਦਾ ਸੀ, ਆਪਾਂ ਇਸ ਗੱਲ ਨੂੰ ਮੰਨਦੇ ਹਾਂ ਕਿ ਗਲਤੀ ਇਨਸਾਨ ਤੋਂ ਹੁੰਦੀ ਆ। ਤੇ ਅੱਜ ਲੋਕ ਪੰਜਾਬੀ ਆ ਉਹਦੇ ਹੱਕ ਦੇ ਵਿੱਚ ਵੱਡੀ ਗਿਣਤੀ ਦੇ ਵਿੱਚ ਇੱਕ ਜਿਹੜੀ ਇੱਕ ਸਾਈਨ ਮੁਹਿੰਮ ਆਪਾਂ ਕਹਿੰਦੇ ਆ ਉਹ ਚਲਾਈ ਹੋਈ ਆ ਆਨਲਾਈਨ, ਉਹਦੇ ਉੱਤੇ ਮੈਂ ਵੀ ਸਾਈਨ ਕੀਤੇ ਤੇ ਪਰਿਵਾਰ ਨੇ ਵੀ ਜਿਹੜਾ ਸਾਹਿਬ ਬਾਇਓਡਾਟਾ ਭਰ ਕੇ ਭੇਜਿਆ, ਚਲੋ ਕਿ ਕਿਸੇ ਦੀ ਜਾਨ ਬਚ ਰਹੇ। ਪਰ ਇੱਥੇ ਵੱਡੀ ਗੱਲ ਤੁਹਾਨੂੰ ਦੱਸ ਦੇਵਾਂ ਕਿ ਜਿਹੜੇ ਉਹ ਤਿੰਨ ਲੋਕ ਬੇਕਸੂਰੇ ਤਿੰਨ ਲੋਕਾਂ ਉੱਪਰ ਜਿਹੜਾ ਗੱਡੀ ਚੜ੍ਹਾ ਦੇਣੀ, ਇਹ ਕੀ ਜਾਇਜ਼ ਆ?
ਹੁਣ ਆਪਾਂ ਕਹਿੰਦੇ ਹਾਂ ਕਿ ਹਾਦਸਾ ਜੀ, ਇਹ ਹਾਦਸਾ ਸੀ, ਆਪਾਂ ਕਹਿੰਦੇ ਹਾਂ ਕੁਦ- ਕੁਦਰਤੀ ਹਾਦਸਾ ਸੀ। ਇਹ ਕੁਦਰਤ ਨਹੀਂ, ਇਹ ਕਈ ਵਾਰੀ ਲਾਪਰਵਾਹੀ ਹੈ। ਇਹਨੂੰ ਆਪਾਂ ਲਾਪਰਵਾਹੀ ਕਹਿੰਦੇ ਆ ਕਿ ਬੰਦਾ ਪਤਾ ਨਹੀਂ, ਅੱਜ ਪੰਜਾਬ ਦੇ ਵਿੱਚ ਵੀ ਇਹੀ ਹਾਲ ਆ। ਜੇ ਆਪਾਂ ਬਾਹਰਲੇ ਦੇਸ਼ਾਂ ਦੀ ਗੱਲ ਕਰੀਏ, ਜਿੱਥੇ ਕਾਨੂੰਨ ਬੜੇ ਸਖਤ ਆ, ਉੱਥੇ ਵੀ ਅੱਜ ਜਿਹੜਾ ਇਹੀ ਹਾਲ ਆ। ਹੁਣ ਕਿਉਂ ਉਹਨੂੰ ਜਿਹੜਾ ਕਿ ਟਰਾਲਾ ਚਲਾਉਂਦਾ ਸੀ, ਜਿਹੜਾ ਪਤਾ ਸੀ ਕਿ ਨਾਲੇ ਵੇਖ ਰਿਹਾ ਸੀ ਕਿ ਗੱਡੀ ਪਿੱਛੇ ਆਉਂਦੀ ਆ, ਪਰ ਯੂ ਟਰਨ ਲੈਂਦਿਆਂ ਨੇ ਇੱਕ ਸਕਿੰਟ ਨਹੀਂ ਲਾਇਆ ਤੇ ਜਿਹੜਾ ਤਿੰਨ ਲੋਕਾਂ ਦੀ ਉਹਦੇ ਵਿੱਚ ਜਾਨ ਚਲੀ ਗਈ। ਬਹੁਤ ਮੰਦਭਾਗੀ ਵੀ ਖਬਰ ਆ, ਪਰ ਦੂਸਰੇ ਪਾਸੇ ਪੰਜਾਬੀ ਉਹ ਨੌਜਵਾਨ ਆ, ਉਹਨੂੰ ਬਚਾਉਣਾ ਵੀ ਸਾਡਾ ਜਿਹੜਾ ਸਿੱਖ ਕੌਮ ਦਾ ਪਕਲੀ ਜਾਂ ਪੰਜਾਬੀਆਂ ਦਾ ਇੱਕ ਧਰਮ ਆ। ਤੇ ਹੁਣ ਆਪਾਂ ਵੇਖਦੇ ਆ ਉਹਦੇ ਵਿੱਚ ਕਿ ਉਹਨੂੰ ਉਮਰ ਦਾ ਘੱਟ ਜਾਂ ਵੱਧ ਹੁੰਦੀ ਆ ਜਾਂ ਅਜੇ ਕਿੰਨੀ ਉਮਰ ਹੋਈ ਆ। ਤੇ ਦੂਸਰੇ ਉਹਦੇ ਭਰਾ ਨੂੰ ਕਹਿੰਦੇ ਉੱਥੋਂ ਦੇਸ਼ ਨਿਕਾਲਾ ਜਾਣੀ ਕਿ ਪੰਜਾਬ ਭੇਜਿਆ ਜਾ ਰਿਹਾ। ਇਹ ਬਾਹਰਲੇ ਦੇ ਕਾਨੂੰਨ ਆ, ਉੱਥੇ ਬੜੇ ਸਖਤ ਕਾਨੂੰਨ ਆ। ਉਹਦੇ ਪੈਰਾਂ ਦੇ ਵਿੱਚ ਬੇੜੀਆਂ ਪਾਈਆਂ ਨੇ, ਹੱਥਾਂ ਦੇ ਵਿੱਚ ਹੱਥਕੜੀਆਂ ਲਾਈਆਂ ਨੇ। ਤੇ ਜਿਹੜਾ ਪੰਜਾਬ ਦੇ ਵਿੱਚ ਵੀ ਇਹੀ ਹਾਲ ਆ। ਭਾਈ ਜਗਤਾਰ ਸਿੰਘ ਹਵਾਰੇ ਦੇ ਜਦੋਂ ਉਹਨੂੰ ਕੋਰਟ ਤੇ ਲੈ ਕੇ ਆਉਂਦੇ, ਪੈਰਾਂ ਵਿੱਚ ਬੇੜੀਆਂ ਤੇ ਹੱਥ ਵਿੱਚ ਜਿਹੜੀਆਂ ਕੜੀਆਂ ਲੈ ਕੇ ਆਉਂਦੇ ਆ। ਇਹ ਤਾਂ ਅਸੀਂ ਅਮਰੀਕਾ ਉਸ ਨੌਜਵਾਨ ਦੀ ਜਿਹੜੀ ਇੱਕ ਜਿੰਨੀ ਕੁ ਮੈਨੂੰ ਪਤਾ ਲੱਗਿਆ ਕਿ ਅਸਲ ਸੱਚਾਈ ਉਹਦੇ ਵਿੱਚ ਕੀ ਆ, ਇਹ ਤਾਂ ਆਪਾਂ ਨੂੰ ਕਲੀਅਰ ਪਤਾ ਕਿ ਐਕਸੀਡੈਂਟ ਦੇ ਨਾਲ ਜਿਹੜਾ ਤਿੰਨ ਜਿਹੜਾ ਮੌਤਾਂ ਹੋਈਆਂ। ਹੁਣ ਕੁਝ ਕਹਿ ਰਹੇ ਆ ਜੀ ਕਿ ਸਰਕਾਰ ਧੱਕਾ ਤਾਂ ਕਰਦੀ ਆ, ਉਸ ਦੇ ਨਾਲ ਆਉਣ ਵਾਲਾ ਜਿਹੜਾ ਰਾਸ਼ਟਰਪਤੀ ਬਣਨਾ ਸੀ ਅਮਰੀਕਾ ਦਾ ਦੋ ਹਜ਼ਾਰ ਅਠਾਈ ਦੇ ਵਿੱਚ, ਉਸ ਮੁੰਡੇ ਕੋਲ ਰਹਿੰਦਾ ਸੀ, ਉਹ ਮੁੰਡਾ ਉਹਦੇ ਕੋਲ ਰਹਿੰਦਾ ਸੀ, ਇਕੱਠੇ ਰਹਿੰਦੇ ਸੀ। ਜਾਣੀ ਕਿ ਕਹਿੰਦੇ ਸਰਵੇ ਕੀਤੇ ਗਏ ਆ ਤਾਂ ਉਹ ਪ੍ਰਧਾਨ ਮੰਤਰੀ ਬਣ ਰਿਹਾ ਸੀ, ਤਾਂ ਕਰਕੇ ਜਿਹੜੀ ਤਲਵਾਰ ਜਿਹੜੀ ਲਟਕੀ ਆ। ਇਹ ਰੱਬ ਜਾਣਦਾ ਗਾ ਕਿ ਇਹਨਾਂ ਦੇ ਵਿੱਚ ਕੀ ਸੱਚਾਈ ਆ। ਹੁਣ ਦੂਸਰੀ ਆਪਾਂ ਗੱਲ ਕਰੀਏ, ਪੰਜਾਬ ਦੇ ਵਿੱਚ ਆ ਜਾਈਏ ਆਪਾਂ। ਹੁਣ ਮਜੀਠੀ ਨੂੰ ਲੈ ਕੇ ਜਿਹੜੀ ਖਬਰ ਆ, ਹੁਣ ਕਈਆਂ ਨੇ ਚਾਰ ਟਰੱਕ ਲਿਖੇ ਸੀ, ਕਈਆਂ ਨੇ ਚਾਰ ਟਰੰਕ ਲਿਖੇ ਸੀ। ਹੁਣ ਜੇ ਆਪਾਂ ਗੱਲਬਾਤ ਕਰੀਏ, ਕਈ ਅਖਬਾਰਾਂ ਨੇ ਜਿਹੜਾ ਟਰੱਕ ਤੇ ਟਰੰਕ, ਕਿਉਂਕਿ ਟਿੱਪੀ ਲੱਗ ਜਾਂਦੀ ਆ, ਮਿਸਟੇਕ ਹੋ ਜਾਂਦੀ ਆ। ਚਾਰ ਟਰੰਕ ਜਾਣੀ ਕਿ ਚਾਰ ਹਜ਼ਾਰ ਫਾਈਲ ਆ ਜਿਹੜੀ ਉਹ ਮੋਹਾਲੀ ਦੇ ਕੋਰਟ ਦੇ ਵਿੱਚ ਪੇਸ਼ ਕੀਤੀ ਆ ਸ਼ੁੱਕਰਵਾਰ ਨੂੰ, ਤੇ ਦੋ ਸੌ ਤੋਂ ਵੱਧ ਆ ਜਿਹੜੇ ਉਹਦੇ ਵਿੱਚ ਗਵਾਹ ਆ, ਤੇ ਸੱਤ ਸੌ ਕਰੋੜ ਦਾ ਜਿਹੜਾ ਆਪਾਂ ਕਹਿ ਦਈਏ ਕਿ ਉਹਦੇ ਤੇ ਮਜੀਠੀ ਦੇ ਉੱਪਰ ਇਹ ਦੋਸ਼ ਆ ਕਿ ਸੱਤ ਸੌ ਕਰੋੜ ਰੁਪਈਆ ਜਿਹੜਾ ਆਮਦਨ ਆ ਉਹ ਕਿੱਥੋਂ ਬਣਾਈ ਆ। ਤੇ ਉਹਦੇ ਚਾਰ ਸੌ ਬੈਂਕ ਖਾਤੇ ਆ, ਦੇਖੋ ਚਾਰ ਸੌ ਬੈਂਕ ਖਾਤਿਆਂ ਦੇ ਵਿੱਚ ਜਿਹੜਾ ਉਹਦਾ ਵੇਰਵਾ ਦੱਸਿਆ ਜਾ ਰਿਹਾ, ਜਿਹੜਾ ਉਹਦਾ ਸਾਰੇ ਖੰਗਾਲੇ ਜਾ ਰਹੇ ਆ ਕਿ ਕਿੱਥੋਂ ਕਿੱਥੋਂ ਆਮਦਨ ਆਈ ਆ। ਇਹ ਚਿੱਟੇ ਦੇ ਵਪਾਰ ਨਾਲ ਆਈ ਆ। ਇਹ ਤਾਂ ਆਪਾਂ ਨੂੰ ਪਤਾ ਕਿ ਦੋ ਨੰਬਰ ਦੀ ਕਮਾਈ ਤੋਂ ਬਿਨਾਂ ਜਿਹੜਾ ਇੰਨਾ ਧਨ ਇਕੱਠਾ ਕਰਨਾ, ਇਹ ਕੋਈ ਆਪਾਂ ਕਹਿ ਦਈਏ ਕਿ ਖਾਲਾ ਜੀ ਦਾ ਵਾੜਾ ਨਹੀਂ। ਦੋ ਨੰਬਰ ਦਾ ਬਸ ਲੋਕ ਕਹਿੰਦੇ ਆ ਕਿ ਜੀ ਉਹ ਜੱਦੀ ਸਰਦਾਰ ਨੇ, ਉਹ ਫਲਾਨਾ ਸਰਦਾਰ ਨੇ।
ਇੱਥੇ ਹੋਰ ਵੀ ਬੜੇ ਜੱਦੀ ਸਰਦਾਰ ਨੇ ਜਿਹਦੇ ਕੋਲੇ ਪੰਦਰਾਂ ਪੰਦਰਾਂ ਸੌ ਕਿੱਲਾ ਹੈਗਾ ਜ਼ਮੀਨ ਦਾ, ਪਰ ਉਹਨਾਂ ਦੇ ਕੋਲ ਇੰਨੀ ਜਾਇਦਾਦ ਮੈਂ ਨਹੀਂ ਦੇਖੀ, ਮੈਂ ਨਹੀਂ ਸੁਣੀ ਅੱਜ ਤੱਕ। ਤੇ ਇਹ ਮਜੀਠੀ ਨੂੰ ਆਉਣ ਵਾਲੇ ਦਿਨਾਂ ਦੇ ਵਿੱਚ ਹੋ ਸਕਦਾ ਕਿ ਹੁਣ ਜਿਹੜਾ ਕਿ ਪੱਕੇ ਪੈਰੀ ਜਿਹੜਾ ਭਗਵੰਤ ਮਾਨ ਨੇ ਹੱਥ ਪਾਇਆ ਤੇ ਉਹਦਾ ਜਿਹੜਾ ਬਚਣਾ ਹੁਣ ਮੁਸ਼ਕਲ ਆ, ਜਿਹੜਾ ਵੀਹ ਸਾਲ ਦੀ ਸਜ਼ਾ ਸ਼ਾਇਦ ਲਗਭਗ ਤੈਅ ਹੋ ਸਕਦੀ ਆ ਕਿ ਮੈਨੂੰ ਨਹੀਂ ਲੱਗਦਾ ਕਿ ਦੋ ਹਜ਼ਾਰ ਸਤਾਈ ਤੋਂ ਪਹਿਲਾਂ ਉਹਨੂੰ ਬਾਹਰ ਕੱਢਿਆ ਜਾਊਗਾ, ਕਿਉਂਕਿ ਹਾਈ ਕੋਰਟ ਜੇਕਰ ਜਾਂਦਾ ਤੇ ਉਸ ਤੋਂ ਪਹਿਲਾਂ ਹੀ ਉਹਦੇ ਉੱਪਰ ਅੱਜ ਦੋ ਪਰਚੇ ਨੇ ਜਿਹੜੇ ਉਹ ਮੜੇ ਜਾਣੇ ਨੇ। ਉਹ ਚਿੱਟੇ ਨੂੰ ਲੈ ਕੇ ਇੱਕ ਪਰਚਾ ਜਿਹੜਾ ਹੋਰ ਆ, ਉਹ ਕਿਸ ਚੀਜ਼ ਨੂੰ ਲੈ ਕੇ ਜਿਹੜਾ ਇਹ ਵੀ ਜਾਣਕਾਰੀ ਨਿਕਲ ਕੇ ਸਾਹਮਣੇ ਆ ਰਹੀ ਆ। ਲੋਕ ਕਹਿੰਦੇ ਆ ਤੇ ਭਗਵੰਤ ਮਾਨ ਕਹਿ ਰਿਹਾ ਕਿ ਇਹਨਾਂ ਨੇ ਲੋਕਾਂ ਦੇ ਪੁੱਤ ਮਾਰੇ ਆ, ਤੇ ਹੁਣ ਜਦੋਂ ਆਪਦੇ ਵਾਰੀ ਅੰਦਰ ਹੁੰਦਾਗਾ ਤੇ ਚੀਕਾਂ ਮਾਰਦਾ ਤੇ ਬਾਦਲ ਪਰਿਵਾਰ ਵੀ ਚੀਕਾਂ ਮਾਰਦਾ, ਕਦੇ ਉਹਨੂੰ ਮਿਲਣ ਜਾਂਦੇ ਆ, ਸਾਨੂੰ ਮਿਲਣ ਨਹੀਂ ਦਿੰਦਾ, ਸਾਰਾ ਲੁੰਗ ਲਾਣਾ ਇਕੱਠਾ ਹੋ ਕੇ ਤੁਰ ਪੈਂਦਾਗਾ। ਜਦੋਂ ਜਿਹੜੀ ਕਾਨੂੰਨ ਮੁਤਾਬਕ ਜਿਹੜੀ ਉਹਨੂੰ ਦਸ ਪਰਿਵਾਰ ਦੇ ਜੀਆਂ ਤੱਕ ਜਿਹੜਾ ਮਿਲਣ ਦੀ ਇਜਾਜ਼ਤ ਦਿੱਤੀ ਗਈ ਆ, ਪਰ ਆਹ ਜਿਹੜਾ ਨਵਾਂ ਨਵਾਂ ਜਥੇਦਾਰ ਬਣਿਆ, ਨਵਾਂ ਨਵਾਂ ਪ੍ਰਧਾਨ ਲਾਇਆ ਸੁੱਚਾ ਸਿੰਘ ਲੰਗਾਹ। ਵੈਸੇ ਸੁੱਚਾ ਸਿੰਘ ਹੁਣ ਤੁਹਾਨੂੰ ਪਤਾ ਹੀ ਇਹਦੀਆਂ ਜੋ ਬਲੈਕ ਐਂਡ ਵਾਈਟ ਫਿਲਮਾਂ ਆਈਆਂ ਸੀ ਉਹ ਤੁਹਾਡੇ ਜੱਗ ਜ਼ਾਹਰ ਆ। ਬੇਸ਼ੱਕ ਕਹਿੰਦਾ ਮੈਂ ਕੋਰਟ ਵਿੱਚੋਂ ਬਰੀ ਹੋ ਗਿਆ ਤੇ ਕਹਿੰਦਾ ਅਕਾਲ ਤਖਤ ਸਾਹਿਬ ਤੋਂ ਵੀ ਬਰੀ ਹੋ ਗਿਆ। ਆ ਅਕਾਲ ਤਖਤ ਸਾਹਿਬ ਦੇ ਤਾਂ ਸੌਦੇ ਸਾਧ ਨੂੰ ਬਰੀ ਕਰ ਦਿੱਤਾ ਸੀ, ਜਿਹਨੇ ਆ ਜਿਹੜੀਆਂ ਲੜਕੀਆਂ ਦੇ ਨਾਲ ਬਲਾਤਕਾਰ ਕੀਤਾ, ਜਿਹਦੇ ਉੱਤੇ ਕਾਤਲ ਦੇ ਕੇਸ ਦਰਜ ਨੇ, ਜਿਹਦੇ ਤੇ ਗੁਰੂ ਗੋਬਿੰਦ ਸਿੰਘ ਦੀ ਸਵਾਂਗ ਰਚਨ ਦਾ ਕੇਸ ਦਰਜ ਆ। ਅਕਾਲ ਤਖਤ ਸਾਹਿਬ ਤੇ ਬੈਠੇ ਕੌਣ ਆ ਤੇ ਉਹਨਾਂ ਨੂੰ ਮਾਫ ਕਿਹਨੇ ਕੀਤਾ? ਸੁਖਬੀਰ ਬਾਦਲ ਨੇ। ਤੇ ਜਿਹੜਾ ਆ ਇਹਨੂੰ ਸੁੱਚੇ ਨੂੰ ਕਿਹਨੇ ਕੀਤਾ? ਸੁਖਬੀਰ ਬਾਦਲ ਨੇ। ਜਾਣੀ ਕਿ ਇਹਨਾਂ ਨੂੰ ਜਦੋਂ ਇਹਨਾਂ ਕੋਲੇ ਬੰਦਾ ਕੋਈ ਰਹਿੰਦਾ ਨਹੀਂ ਤਾਂ ਉਦੋਂ ਇਹ ਪਹਿਲਾਂ ਬਾਹਰ ਕੱਢ ਦਿੰਦੇ ਆ। ਜਦੋਂ ਬੰਦੇ ਜ਼ਿਆਦੇ ਹੋ ਜਾਂਦੇ ਆ ਫਿਰ ਉਹਨਾਂ ਬੰਦਿਆਂ ਨੂੰ ਜਿਹੜਾ ਕਿ ਸਾਰਾ ਆਪਾਂ ਕਹਿੰਦੇ ਕਿ ਕੱਚ ਖਿੜਿਆ ਹੁੰਦਾ ਤੇ ਫਿਰ ਉਹਨਾਂ ਨੂੰ ਇਕੱਠੇ ਕਰਨ ਦੇ ਉੱਤੇ ਲੱਗ ਜਾਂਦੇ ਆ। ਜਾਣੀ ਕਿ ਜਿਵੇਂ ਅੱਜ ਸੁੱਚਾ ਲੰਗਾਹ ਲੋਕਾਂ ਦੇ ਸਿਰਾਂ ਉੱਤੇ ਬਿਠਾ ਦਿੱਤਾ। ਤੇ ਕੀ ਹੁਣ ਉਹ ਇੱਕ ਤੀਆਂ ਦਾ ਤਿਉਹਾਰ ਸੀ, ਬੜੀ ਬੇਸ਼ਰਮੀ ਦੀ ਗੱਲ ਆ, ਉਹ ਪ੍ਰਬੰਧਕਾਂ ਨੂੰ ਕੋਈ ਹੋਰ ਅਕਾਲੀ ਦਲ ਦਾ ਨੁਮਾਇੰਦਾ ਨਹੀਂ ਦਿੱਤਿਆ ਆ ਤੇ ਸੁੱਚਾ ਸਿੰਘ ਲੰਗਾਹ ਜਿਹੜਾ ਉੱਥੇ ਕੁੜੀਆਂ ਨੂੰ ਅਸ਼ੀਰਵਾਦ ਦਿੰਦਾ ਤੇ ਉੱਥੇ ਉਹਨਾਂ ਨੂੰ ਸਨਮਾਨਿਤ ਕਰਦਾ। ਆਹ ਤਾਂ ਸਾਡੇ ਦੇਸ਼ ਦਾ ਹਾਲ ਆ, ਆਹ ਤਾਂ ਪੰਜਾਬ ਦਾ ਹਾਲ ਆ। ਹੁਣ ਤੁਸੀਂ ਆਪ ਵੇਖ ਲਓ, ਜੇਕਰ ਆਪਾਂ ਆਮ ਬੰਦਾ ਪਿੰਡਾਂ ਦੇ ਵਿੱਚ ਦੇਖ ਲੈਂਦੇ ਆ, ਜੇਕਰ ਇਹੋ ਜਿਹੀ ਕਰਤੂਤ ਕਰਦਾ, ਇਹੋ ਜਿਹੀ ਘਟੀਆ ਕੰਮ ਕਰਦਾ, ਬੇਸ਼ੱਕ ਉਹ ਬਰੀ ਹੋ ਜਾਵੇ, ਪਰ ਉਹਦੇ ਸਾਰੀ ਜ਼ਿੰਦਗੀ ਉਹਦੇ ਉੱਤੇ ਕਲੰਕ ਲੱਗ ਜਾਂਦਾ ਤੇ ਲੋਕ ਉਹਨੂੰ ਘਰਾਂ ਵਿੱਚ ਨਹੀਂ ਵਾੜਦੇ। ਧੀਆਂ ਨੂੰ ਸਨਮਾਨਿਤ ਕਰਨਾ ਤਾਂ ਬਹੁਤ ਗੱਲ ਜਿਹੜੀ ਦੂਰ ਆ, ਉਹਨੂੰ ਜਿਹੜਾ ਘਰਾਂ ਤੱਕ ਲੋਕੀ ਨਹੀਂ ਵਾੜਦੇ, ਇੰਨੀ ਨਫ਼ਰਤ ਹੁੰਦੀ ਆ। ਪਰ ਇੱਥੇ ਜਿਹੜਾ ਅਕਾਲੀ ਦਲ ਨੇ, ਜਿਹੜਾ ਬਾਦਲ ਦਲ ਨੇ ਕਹਿ ਦਈਏ ਆਪਾਂ ਕਿ ਸਿਰ ਉੱਤੇ ਬਿਠਾ ਕੇ ਜਿਹੜਾ ਲੋਕਾਂ ਨੂੰ ਇਹ ਦੱਸ ਦਿੱਤਾ ਕਿ ਜੇ ਇਹ ਸਭ ਕੁਝ ਕਰ ਸਕਦੇ ਆ, ਇਹਨਾਂ ਨੂੰ ਸਭ ਕੁਝ ਮਾਫ ਆ।
ਇਹ ਤਾਂ ਹਾਲ ਅੱਜ ਪੰਜਾਬ ਦੇ ਬਾਦਲ ਅਕਾਲੀ ਦਲ ਦਾ। ਤੇ ਦੂਸਰੀ ਜਿਹੜੀ ਖਬਰ ਆ ਨਿਕਲ ਕੇ ਸਾਹਮਣੇ ਆ ਰਹੀ ਹੈ, ਸਿਮਰਨਜੀਤ ਸਿੰਘ ਮਾਨ ਵੱਲੋਂ ਕਿਹਾ ਜਾ ਰਿਹਾ ਅੰਮ੍ਰਿਤਪਾਲ ਦੀ ਪਾਰਟੀ ਬਣ ਗਈ ਜੀ, ਹਰਪ੍ਰੀਤ ਸਿੰਘ ਦੀ ਪਾਰਟੀ ਬਣ ਗਈ, ਬਾਦਲ ਧੜੇ ਦੀ ਪਾਰਟੀ ਬਣ ਗਈ, ਇੱਕ ਹੋਰ ਅਕਾਲੀ ਬਣ ਗਿਆ। ਤੇ ਕਹਿੰਦਾ ਅਸੀਂ ਵੀ ਅਕਾਲੀ ਦਲ ਆ। ਕਹਿੰਦਾ ਅੰਮ੍ਰਿਤਪਾਲ ਨੂੰ ਹੁਣ ਸੀਐਮ ਬਣਨ ਦੀ ਲੋੜ ਨਹੀਂ, ਕਹਿੰਦਾ ਖਾਲਿਸਤਾਨ ਦੀ ਲੈਣ ਦੀ ਲੋੜ ਆ। ਹੁਣ ਸਿਮਰਨਜੀਤ ਸਿੰਘ ਮਾਨ ਨੂੰ ਕੁਝ ਸਵਾਲ ਨੇ ਕਿ ਭਾਈ ਤੂੰ ਚਾਲੀ ਸਾਲ ਤੋਂ ਜਿਹੜਾ ਸੰਘਰਸ਼ ਕਰਦਾ ਰਿਹਾ ਤੇ ਫਿਰ ਤੂੰ ਖਾਲਿਸਤਾਨ ਕਿਉਂ ਨਹੀਂ ਲਿੱਤਾ? ਜਦੋਂ ਜਵਾਨੀ ਸੀ ਉਦੋਂ ਤੂੰ ਖਾਲਿਸਤਾਨ ਨਹੀਂ ਲਿੱਤਾ, ਜਦੋਂ ਹੁਣ ਤੇਰਾ ਬੁਢਾਪਾ ਆ ਗਿਆ, ਬਹੱਤਰ ਤਿਹੱਤਰ ਸਾਲ ਦਾ ਹੋ ਗਿਆ ਤੇ ਅੱਜ ਉਹਨਾਂ ਨੌਜਵਾਨਾਂ ਨੂੰ ਤੂੰ ਭੜਕਾ ਰਿਹਾਗਾ। ਠੀਕ ਹੈ ਕਿ ਇੱਕ ਸ਼ਾਂਤਮਈ ਤਰੀਕੇ ਦੇ ਨਾਲ ਗੱਲ ਕਰਨੀ ਜਾਇਜ਼ ਆ, ਪਰ ਹੁਣ ਅੱਜ ਅੰਮ੍ਰਿਤਪਾਲ ਜੇਕਰ ਸੀਟ ਜਿੱਤ ਗਿਆ ਤਾਂ ਸਾਰਿਆਂ ਦੇ ਚਲੂਣੇ ਲੜਨ ਲੱਗ ਪਏ ਕਿ ਭਾਈ ਅੰਮ੍ਰਿਤਪਾਲ ਸਿੰਘ ਐਮਪੀ ਕਿਉਂ ਬਣ ਗਿਆ। ਤੇ ਅੱਜ ਜਿਹੜਾ ਇਹ ਸਿਮਰਨਜੀਤ ਸਿੰਘ ਮਾਨ ਆ, ਤੇ ਤੂੰ ਭਾਈ ਉੱਨੀ ਸੌ ਉਨਾਨਵੇਂ ਦੇ ਵਿੱਚ ਤੇ ਜਿਹੜਾ ਤੂੰ ਵੋਟਾਂ ਦੇ ਵਿੱਚ ਖੜਾ ਹੋਇਆ, ਗਿਆਰਾਂ ਬੰਦੇ ਤੇਰੇ ਜਿੱਤੇ, ਤੇ ਫਿਰ ਚਲੋ ਕਿਰਪਾਨ ਦੀ ਜਿੱਦ ਸੀ, ਚਲੋ ਆਪਾਂ ਮੰਨਦੇ ਆ ਜਾਂ ਠੀਕ ਆ ਜਾਂ ਗਲਤ ਆ, ਉਹ ਲੋਕ ਜਿਹੜਾ ਕਿ ਮੰਨਦੇ ਨੇ ਇਸ ਗੱਲ ਨੂੰ, ਉਹ ਲੋਕਾਂ ਉੱਤੇ ਸਵਾਲ ਆ। ਦੂਸਰਾ ਫਿਰ ਤੂੰ ਐਮਪੀ ਆ ਜਿਹੜਾ ਵੱਖ-ਵੱਖ ਕਈ ਵਾਰੀ ਐਮਪੀ ਬਣਿਆ, ਦੋ ਹਜ਼ਾਰ ਬਾਈ ਦੇ ਵਿੱਚ ਵੀ ਬਣਿਆ, ਸੰਗਰੂਰ ਤੋਂ ਪਹਿਲਾਂ ਵੀ ਬਰਨਾਲੇ ਤੋਂ ਬਣਿਆ, ਕਿ ਤੂੰ ਇਲੈਕਸ਼ਨ ਭਾਈ ਕਿਉਂ ਲੜੀ ਸੀ? ਤੂੰ ਉਸ ਦਿਨ ਦਾ ਖਾਲਿਸਤਾਨ ਕਿਉਂ ਨਹੀਂ ਬਣਾਇਆ? ਕਹਿੰਦੇ ਤੂੰ ਖਾਲਿਸਤਾਨ ਦਾ ਮੁੱਦਾ ਪਾਰਲੀਮੈਂਟ ਦੇ ਵਿੱਚ ਕਦੇ ਚੁੱਕਿਆ? ਕਦੇ ਕਿਹਾ ਕਿ ਸਾਨੂੰ ਖਾਲਿਸਤਾਨ ਚਾਹੀਦਾ? ਨਹੀਂ। ਇਹ ਪਰ ਸਾਰੀਆਂ ਢੀਂਗਾਂ ਨੇ ਜਿਹੜੀਆਂ ਇਹ ਬਾਹਰ ਮਾਰਨੀਆਂ, ਕਿਵੇਂ ਲੋਕਾਂ ਨੂੰ ਗੁੰਮਰਾਹ ਕਰਨਾ, ਜਿਹੜਾ ਕਿ ਅੱਜ ਪਵਾੜਾ ਜਿਹੜਾ ਹੁਣ ਸਿਮਰਨਜੀਤ ਸਿੰਘ ਮਾਨ ਨੇ ਜਿਹੜਾ ਵਿੱਚ ਵੜ ਕੇ ਜਿਹੜਾ ਪਾ ਰਿਹਾ ਅੰਮ੍ਰਿਤਪਾਲ ਦੇ ਨਾਲ। ਤੁਹਾਨੂੰ ਦੱਸ ਦਈਏ ਕਿ ਮਾਨ ਸਾਹਿਬ ਤੁਹਾਡੇ ਕੋਲ ਅੜੇ ਵੱਡੇ ਬੰਦੇ ਸੀ, ਅੜੇ ਵੱਡੇ ਆਗੂ ਸੀ, ਬੁਲਾਰੇ ਸੀ, ਧਿਆਨ ਸਿੰਘ ਮੰਡ ਵਰਗੇ, ਬਰਿੰਦਰ ਸਿੰਘ ਮਾਨ ਵਰਗੇ, ਗੁਰਸੇਵਕ ਸਿੰਘ ਜਵਾਹਰਕੇ ਵਰਗੇ, ਤੇ ਪਤਾ ਨਹੀਂ ਹੋਰ ਅਨੇਕਾਂ ਕਿੱਡੇ ਕਿੱਡੇ ਜਿਹੜੇ ਆਗੂ ਸੀ, ਤਾਂ ਉਹ ਆ ਤੂੰ ਪਾਰਟੀ ਦੇ ਵਿੱਚ ਉਹਨਾਂ ਨੂੰ ਜਲੀਲ ਕਰਕੇ ਕੱਢੇ ਤੇ ਖੇਰੂ ਖੇਰੂ ਅੱਜ ਤੁਹਾਡੀ ਪਾਰਟੀ ਹੋ ਗਈ। ਅੱਜ ਤੱਕ ਅਸੀਂ ਵੀ ਤੁਹਾਨੂੰ ਵੋਟਾਂ ਪਾਈਆਂ ਤੇ ਪਰ ਕੋਈ ਮੁੱਲ ਨਹੀਂ। ਤੇ ਕਿੰਨਾ ਕੁ ਜਿਹੜਾ ਸ਼ਹੀਦਾਂ ਪਰਿਵਾਰਾਂ ਦੀ ਬਾਂਹ ਫੜੀ ਆ ਚਾਲੀ ਸਾਲ ਤੋਂ, ਮੈਨੂੰ ਇਹ ਵੀ ਦੱਸ ਦੇਵੇ ਸਿਮਰਨਜੀਤ ਸਿੰਘ ਮਾਨ। ਦੂਸਰਾ ਹੁਣ ਪਵਾੜਾ ਕੀ ਪਾ ਰਿਹਾ, ਸਰਬਜੀਤ ਸਿੰਘ ਖਾਲਸਾ ਜਿੱਤ ਗਿਆ ਤੇ ਅੱਜ ਉਸ ਦੇ ਵਿਰੋਧ ਦੇ ਵਿੱਚ ਕਿ ਅੰਮ੍ਰਿਤਪਾਲ ਸਿੰਘ ਕੋਈ ਆਪਣਾ ਨੁਮਾਇੰਦਾ ਤਰਨਤਾਰਨ ਦੀ ਸੀਟ ਤੋਂ ਖੜਾ ਨਾ ਕਰ ਦੇਵੇ, ਇਸ ਕਰਕੇ ਜਿਹੜਾ ਅੰਮ੍ਰਿਤ ਕੌਰ ਆ, ਜਿਹੜਾ ਮਲੋਆ, ਜਿਹੜੇ ਕਿ ਸ਼ਹੀਦ ਭਾਈ ਬੇਅੰਤ ਸਿੰਘ ਦੀ ਲੜਕੀ ਆ ਤੇ ਭਾਈ ਸਰਬਜੀਤ ਸਿੰਘ ਖਾਲਸਾ ਦੀ ਭੈਣ ਆ, ਅੱਜ ਉਹ ਕਹਿੰਦੀ ਮੈਂ ਆਜ਼ਾਦ ਤੌਰ ਤੇ ਜਿਹੜੀ ਚੋਣ ਲੜਦੀ ਆ। ਉਹ ਲੜਾ ਕੌਣ ਰਿਹਾਗਾ? ਸਿਮਰਨਜੀਤ ਸਿੰਘ ਮਾਨ ਆ। ਪਵਾੜਾ ਕੌਣ ਪਾ ਰਿਹਾਗਾ? ਸਿਮਰਨਜੀਤ ਸਿੰਘ ਮਾਨ ਆ। ਕਿ ਹੁਣ ਤੁਸੀਂ ਦੇਖੋ ਉਧਰਲੀ ਵੋਟਾਂ ਉਧਰ ਜਾਂਦੀਆਂ ਨੇ। ਜੇ ਅੰਮ੍ਰਿਤਪਾਲ ਸਿੰਘ ਦਾ ਵਾਰਸ ਅਕਾਲੀ ਦਲ ਵਾਰਸ ਜਥੇਬੰਦੀ ਜੇਕਰ ਆਪਣਾ ਉਮੀਦਵਾਰ ਖੜਾ ਕਰਦੀ ਆ ਤਾਂ ਫਿਰ ਤੁਸੀਂ ਇਹ ਦੇਖ ਲਓ ਕਿ ਦੋਨੇ ਹਾਰਨਗੇ।
ਜਾਂ ਫਿਰ ਇੱਕ ਦੂਜੇ ਨੂੰ ਸਮਰਥਨ ਦੇਣਾ ਜਿਹੜਾ ਇਹ ਜਾਇਜ਼ ਆ। ਤੇ ਪਰ ਇਹ ਵੱਡੀ ਗੱਲ ਆ ਕਿ ਜਿਹੜਾ ਪਵਾੜਾ ਹੈਗਾ ਇਹ ਸਿਮਰਨਜੀਤ ਸਿੰਘ ਮਾਨ ਪਵਾ ਰਿਹਾ, ਹੋਰ ਕੋਈ ਨਹੀਂ। ਦੂਸਰੀ ਖਬਰ ਜੁੜੀ ਆ ਮਾਨਸਾ ਜ਼ਿਲ੍ਹੇ ਦੇ ਨਾਲ ਸੰਬੰਧਿਤ ਪਿੰਡਾਂ ਤੇ ਸ਼ਹਿਰਾਂ ਦੇ ਵਿੱਚ ਜਿਹੜਾ ਕਿ ਸੱਟਾ ਬਾਜ਼ਾਰ ਆ, ਉਹ ਸਰੇਆਮ ਜਿਹੜਾ ਚੱਲ ਰਿਹਾ ਹੈਗਾ, ਕਾਲੋ ਕਾਲਾ ਬਾਜ਼ਾਰ ਆ, ਜਿਹੜਾ ਸੱਟੇ ਦਾ ਧੰਦਾ ਗਾ ਉਹ ਚੱਲ ਰਿਹਾ। ਜਿਹੜਾ ਮਾਨਸਾ ਜ਼ਿਲ੍ਹੇ ਦੀ ਪੁਲਿਸ ਆ ਇਹਦੇ ਵਿੱਚ ਫੇਲ ਹੋਈ ਆ, ਉਹਨੂੰ ਸੱਟੇ ਵਾਲੇ ਜਿਹੜਾ ਸਰੇਆਮ ਜਿਹੜਾ ਸੱਟਾ ਲਗਾਉਂਦੇ ਆ, ਸੱਟਾ ਖੇਡਦੇ ਆ। ਹਾਲੇ ਤੱਕ ਪੰਜਾਬ ਆਪਾਂ ਮਾਫ ਕਰਨਾ ਮਾਨਸਾ ਦੀ ਪੁਲਿਸ ਆ, ਮਾਨਸਾ ਦੇ ਜ਼ਿਲ੍ਹਾ ਦੀ ਪੁਲਿਸ ਵੱਲੋਂ ਕੋਈ ਦੋਸ਼ੀ ਜਿਹੜਾ ਅੱਜ ਤੱਕ ਤੁਸੀਂ ਸੁਣਿਆ ਕਿ ਜਿਹੜਾ ਸੱਟਾ ਲਾਉਂਦਾ ਜਾਂ ਸੱਟਾ ਵਿਕਾਉਂਦਾ ਜਾਂ ਸੱਟੇ ਦਾ ਜਿਹੜਾ ਕਾਰੋਬਾਰ ਕਰਦਾ ਕੋਈ ਫੜਿਆ ਗਿਆ ਹੋਵੇ? ਇੱਕ ਨਹੀਂ ਦੇਖਿਆ ਹੋਣਾ। ਤੇ ਇਹਦਾ ਪੁਲਿਸ ਨੂੰ ਤਾਂ ਇੱਥੋਂ ਤੱਕ ਕਿ ਨਸ਼ੇ ਵਾਲੇ ਵੀ ਆਪ ਫੜਾਉਣੇ ਪੈਂਦੇ ਆ ਕਰ ਕਰਕੇ ਕਿ ਭਾਈ ਫਲਾਨਾ ਨਸ਼ਾ ਵੇਚਦਾ ਵਾ। ਦੇਖਿਆ ਤੁਸੀਂ ਪ੍ਰਵਿੰਦਰ ਝੋਟੇ ਨੇ ਜਿਹੜਾ ਉਹ ਨਸ਼ੇ ਵਾਲੀ ਕੁੜੀ ਤੇ ਦੋ ਮੁੰਡਿਆਂ ਨੂੰ ਫੜਾਇਆ ਤੇ ਫਿਰ ਉਹਦੇ ਘਰੇ ਜਾ ਕੇ ਗੱਡੀਆਂ ਲੈ ਕੇ ਕਿਵੇਂ ਜਾਂਦੇ ਆ। ਆਹ ਤਾਂ ਹਾਲ ਆ ਸਾਡੇ ਪੰਜਾਬ ਦਾ, ਸਾਡੇ ਦੇਸ਼ ਦਾ। ਦੂਸਰੇ ਪਾਸੇ ਅੱਜ ਭਾਜਪਾ ਤੇ ਆਮ ਆਦਮੀ ਪਾਰਟੀ ਲੜੀ ਜਾਂਦੇ ਆ। ਭਾਜਪਾ ਕਹਿੰਦੀ ਅਸੀਂ ਪੰਜਾਬ ਨੂੰ ਸਕੀਮਾਂ ਦੇਣੀਆਂ ਨੇ, ਭਗਵੰਤ ਮਾਨ ਕਹਿ ਰਿਹਾ ਉਹ ਸਕੀਮਾਂ ਕੱਟ ਰਿਹਾ ਜੀ, ਤੁਹਾਡੇ ਦਾਲ ਆਟਾ ਦਾਲ ਕੱਟ ਰਿਹਾ ਹੈਗਾ। ਸੈਂਟਰ ਸਰਕਾਰ ਕਹਿੰਦੀ ਅਸੀਂ ਉਸ ਤੋਂ ਵੀ ਵਧੀਆ ਸਕੀਮਾਂ ਦੇ ਰਹੇ ਹਾਂ। ਹੁਣ ਜਿਹੜਾ ਕਿ ਗ੍ਰਿਫਤਾਰ ਆ ਭਾਜਪਾ ਵੱਲੋਂ ਜਿਹੜੇ ਬੰਦੇ ਨੇ, ਜਿਹੜੇ ਭਾਜਪਾ ਦੇ, ਚਾਹੇ ਸੁਨੀਲ ਜਾਖੜ ਹੋਵੇ ਚਾਹੇ ਕੋਈ ਵੀ ਹੋਵੇ, ਉਹਨੂੰ ਗ੍ਰਿਫਤਾਰ ਕੀਤਾ ਜਾਂਦਾ। ਤੇ ਜਿਹੜਾ ਰੌਲਾ ਗਾ ਹੁਣ ਭਾਈ ਪੰਜਾਬ ਦੇ ਵਿੱਚ ਆ ਦੋ ਹਜ਼ਾਰ ਸਤਾਈ ਦੇ ਵੋਟਾਂ ਨੂੰ ਲੈ ਕੇ ਜਿਹੜਾ ਆਉਣ ਸਮੇਂ ਜਿਹੜਾ ਵੱਧ ਸਕਦਾ ਗਾ, ਹੋ ਸਕਦਾ ਕਿ ਜਿਹੜਾ ਪੰਜਾਬ ਦਾ ਸੀਐਮ ਮਾਨ ਆ ਇਹਨੂੰ ਵੱਡਾ ਝਟਕਾ ਵੀ ਲੱਗ ਸਕਦਾ। ਹੋ ਸਕਦਾ ਕਿ ਕਿਸੇ ਵੇਲੇ ਵੀ ਜਿਹੜਾ ਕਿ ਸੀਐਮ ਦੀ ਗੱਦੀ ਤੋਂ ਜਿਹੜਾ ਭਾਜਪਾ ਲਾਹ ਸਕਦੀ ਆ, ਕਿਉਂਕਿ ਇੱਥੇ ਜਿਹੜਾ ਜੋ ਭਾਜਪਾ ਨੂੰ ਫੜਿਆ ਜਾ ਰਿਹਾ ਪੁਲਿਸ ਵੱਲੋਂ। ਹੁਣ ਭਾਜਪਾ ਗੱਲ ਕਹਿ ਰਹੀ ਆ ਕਿ ਪੁਲਿਸ ਸਾਡੇ ਨਾਲ ਧੱਕਾ ਕਰ ਰਹੀ ਆ, ਸਾਡੇ ਵਿਧਾਇਕਾਂ ਦੇ ਨਾਲ ਧੱਕਾ ਕਰ ਰਹੀ ਆ। ਜਦੋਂ ਤੁਸੀਂ ਤੇ ਸਾਰਾ ਪੰਜਾਬ ਦਾ ਮੁੱਖ ਮੰਤਰੀ ਤੁਸੀਂ ਸਿੱਖਾਂ ਦੇ ਨਾਲ ਧੱਕਾ ਕਰ ਰਹੇ ਹੋ, ਇਕਤਾਲੀ ਬੰਦੇ ਜੇਲ੍ਹ 'ਚ ਭਾਈ ਅੰਮ੍ਰਿਤਪਾਲ ਸਿੰਘ ਦੇ, ਉਹਨਾਂ ਨੇ ਕੀ ਦੱਸੋ ਬੰਬ ਚਲਾਤਾ, ਕੀ ਬਲਾਸਟ ਕਰ ਦਿੱਤਾ? ਤੇ ਜਾਣੀ ਕਿ ਤਮਾਮ ਖਬਰਾਂ ਹੋਰ ਵੀ ਉਹ ਆਪਾਂ ਅਗਲੇ ਐਪੀਸੋਡ ਦੇ ਵਿੱਚ ਤੁਹਾਨੂੰ ਹੋਰ ਜਾਣਕਾਰੀ ਦੇਵਾਂਗੇ ਕਿ ਕਿਹੜੇ ਕਿਹੜੇ ਸੁਨੀਲ ਜਾਖੜ ਨੇ ਅੰਮ੍ਰਿਤਪਾਲ ਤੇ ਸਰਬਜੀਤ ਸਿੰਘ ਬਾਰੇ ਵਿਵਾਦਿਤ ਟਿੱਪਣੀ ਕੀ ਕੀਤੀ ਹੈ, ਇਹਦੇ ਬਾਰੇ ਵੀ ਆਪਾਂ ਜ਼ਰੂਰ ਚਾਨਣਾ ਪਾਵਾਂਗੇ। ਹੋਰ ਵੀ ਜਿਹੜੇ ਕਿ ਅਹਿਮ ਖਬਰਾਂ ਨੇ ਉਹ ਤੁਹਾਨੂੰ ਅਗਲੀ ਵੀਡੀਓ ਵਿੱਚ ਜ਼ਰੂਰ ਸੁਣਾਵਾਂਗੇ, ਕਿਉਂਕਿ ਵੀਡੀਓ ਲੰਬੀ ਹੁੰਦੀ ਆ। ਹੁਣ ਦਿਓ ਇਜਾਜ਼ਤ ਮੈਨੂੰ, ਤੇ ਤੁਸੀਂ ਇਹਨਾਂ ਜਿਹੜਾ ਚੈਨਲ ਨੂੰ ਜਿਹੜਾ ਜ਼ਰੂਰ ਸਬਸਕ੍ਰਾਈਬ ਕਰ ਲੈਣਾ, ਵੀਡੀਓ ਚੰਗੀ ਲੱਗੀ ਸ਼ੇਅਰ ਕਰ ਦੇਣਾ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।